ਪੈਡਲ ਮਾਰੋ, ਦੁਨੀਆ ਵੇਖੋ, ਸਾਈਕਲ ਤੇ Rajasthan, ਪਿੰਡ jarg, jarg ਦਾ ਮੁੰਡਾ, Rajasthan ਦੀ ਰਾਹ, Gagan cycling jarg। ਆ ਖੜੀ ਆਪਣੀ ਸਾਈਕਲ, ਆਪਾਂ ਪੂਰੇ ਰੈਡੀ ਹਾਂ ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਆਪਾਂ ਤੇ ਹੁਣ ਪਾ ਰਹੇ ਆਪਾਂ ਔਰ ਉਹ ਚੱਲੇ। ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਮੈਂ ਤੁਹਾਡਾ ਆਪਣਾ Gagan cycling jarg ਤੇ ਆਪਾਂ ਨੂੰ ਸਾਈਕਲ ਤੇ ਆਪਾਂ ਸਫ਼ਰ ਕਰਦੇ ਰਹਿੰਦੇ ਹਾਂ, ਜੋ ਕਿ ਹੁਣ ਆਪਾਂ ਨਾ Rajasthan ਦਾ ਸਫ਼ਰ ਹੈਗਾ ਤੇ Rajasthan ਦਾ ਸਫ਼ਰ ਆਪਾਂ ਅੱਜ ਸ਼ੁਰੂ ਕਰ ਰਹੇ ਹਾਂ ਤੇ ਤੁਸੀਂ ਸਾਰੇ ਜੁੜੇ ਰਹੋ। ਆਪਣੇ ਅੱਜ ਹੈਗੀ ਆ ਤਰੀਕ ਸਤਾਈ ਦਸ ਦੋ ਹਜ਼ਾਰ ਪੱਚੀ ਤੇ ਆਪਾਂ ਅੱਜ ਰੁਕਾਂਗੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤੇ ਤਲਵੰਡੀ ਸਾਬੋ। ਉਹ ਆਪਾਂ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਅੱਜ ਸਾਈਕਲ ਦੀ ਯਾਤਰਾ ਕਰ ਰਹੇ ਹਾਂ Rajasthan ਦੀ, jarg ਤੋਂ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਹੁੰਦੇ ਹੋਏ Rajasthan ਦੇ ਵਿੱਚ ਐਂਟਰ ਕਰਾਂਗੇ ਤੇ ਸਾਰੇ ਆਪਣੇ ਨਾਲ ਜੁੜੇ ਰਹੋ। ਤੇ ਆਪਾਂ ਹੁਣ ਗੁਰਦੁਆਰਾ ਛੇਵੀਂ ਪਾਤਸ਼ਾਹੀ ਆਪਣੇ ਪਿੰਡ jarg ਮੱਥਾ ਟੇਕ ਕੇ ਹਟੇ ਹਾਂ, ਅਰਦਾਸ ਕਰਕੇ ਹਟੇ ਹਾਂ ਤੇ ਯਾਤਰਾ ਸਹੀ ਰਹੇ। ਤੇ ਇੱਧਰ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਜਾ ਰਹੇ ਹਾਂ ਹੁਣ Rajasthan ਨੂੰ, ਪਤਾ ਹੀ ਆਪਾਂ ਪਿਛਲੀ ਵੀਡੀਓ ਦੱਸ ਕੇ ਹਟੇ ਹਾਂ ਤੇ ਬਸ ਜੁੜੇ ਰਹੋ ਆਪਣੇ ਚੈਨਲ ਨਾਲ ਤੇ ਸਾਰੇ YouTube channel, Facebook, Instagram Gagan cycling jarg channel ਆਪਣਾ ਬਣਿਆ ਹੋਇਆ ਤੇ ਸਾਰੀ ਅਪਡੇਟ ਤੁਹਾਨੂੰ ਉੱਥੇ ਮਿਲਦੀ ਰਿਹਾ ਕਰੂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੀਆਂ ਪੇਸ਼ੇ ਵੀ ਦੱਸਿਆ ਕਰੋ। ਕੱਲਾ ਆਪਾਂ ਨਾਈਸ ਸੱਤ ਜਾਂ ਵੀ ਉਹਦੇ ਚੱਕਰ 'ਚ ਨਹੀਂ ਹੈਗੇ ਤੇ ਆਪਾਂ ਆਪਣੇ ਆਪ 'ਚ ਬਹੁਤ ਜ਼ਿਆਦਾ ਮਤਲਬ ਸੁਧਾਰ ਕਰਨਾ, ਜਿਵੇਂ ਕਿ ਵਾਰ ਬੋਲਣ ਦਾ ਦਿੱਕਤ ਆ ਗਈ ਜਾਂ ਕੁਝ ਗਲਤ ਬੋਲਿਆ ਗਿਆ। ਲਓ ਵੀ ਆਪਾਂ ਮਲੇਰਕੋਟਲੇ ਪਹੁੰਚ ਗਏ। ਸਫ਼ਰ ਆਪਾਂ ਬਾਈ ਕਿਲੋਮੀਟਰ ਤੈਅ ਕਰ ਲਿਆ ਇੱਕ ਘੰਟੇ ਗਿਆਰਾਂ ਮਿੰਟ ਦੇ ਵਿੱਚ। ਤੇ ਮਲੇਰਕੋਟਲੇ ਆਪਾਂ ਰਾਏਕੋਟ ਵਾਲੇ ਪੁਲ ਤੇ ਆ ਗਏ। ਆਪਾਂ ਹੁਣ ਜਾਵਾਂਗੇ ਇੱਧਰ ਨੂੰ। ਪਿੱਛੇ ਵੀ ਦੇਖ ਸਕਦੇ ਹੋ ਸਮਾਨ ਪੂਰਾ ਪੈਕ। ਤੇ ਲਓ ਵੀ ਆਹ ਖੜਾ ਆਪਣਾ ਸਾਈਕਲ। ਆਪਾਂ ਥੋੜ੍ਹੀ ਜਿਹੀ ਪਾਣੀ ਪੀਣ ਲੱਗੇ ਸੀਗੇ ਤੇ ਸਾਈਕਲ ਪੂਰਾ ਰੈਡੀ ਆ। ਤੇ ਆਹ ਲਿਖਿਆ ਹੋਇਆ ਪਿੱਛੇ ਆਪਣੇ, ਪੈਡਲ ਮਾਰੋ ਦੁਨੀਆ ਦੇਖੋ, ਸਾਈਕਲ ਤੇ Rajasthan, ਪਿੰਡ jarg, jarg ਦਾ ਮੁੰਡਾ, Rajasthan ਦੀ ਰਾਹ। ਚੈੱਕ ਕਰੋ ਫਿਰ ਵਿਊ ਮੌਸਮ ਦਾ ਵੀ ਤੇ ਸੜਕ ਦਾ ਵੀ ਸਵੇਰੇ ਸਵੇਰੇ। ਲਓ ਵੀ ਆਪਾਂ ਸੰਤਾਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਦੋ ਘੰਟੇ ਤੇਤੀ ਮਿੰਟ ਦੇ ਵਿੱਚ ਤੇ ਜਾ ਰਹੇ ਹਾਂ ਆਪਾਂ।
Under the boughs where the shadows play, the wind hums
ਤੇ ਮਖਾਣੇ ਮਖਾਣੇ ਜੀ ਪਾਉਣੇ ਭੁੱਲ ਗਿਆ ਮੈਂ ਲਓ ਵੀ ਆਪਾਂ ਸਫ਼ਰ ਤੈਅ ਕਰ ਲਿਆ ਚਾਰ ਘੰਟੇ ਸਤਾਰਾਂ ਮਿੰਟ ਵਿੱਚ ਚੁਹੱਤਰ ਕਿਲੋਮੀਟਰ। ਇੱਧਰ ਹੈਗਾ ਅੰਮ੍ਰਿਤਸਰ, ਜਲੰਧਰ, ਫਿਰੋਜ਼ਪੁਰ, ਪਹਿਲਾਂ ਸੁਰੱਖਿਆ ਕਹਿੰਦੇ। ਤੇ ਜਾ ਰਹੇ ਹਾਂ ਆਪਾਂ ਅਨੋਖੀ ਨਰਸਰੀ। ਰੋਡ ਬੜਾ ਜ਼ਬਰਦਸਤ ਆ, ਵਧੀਆ। ਤੇ ਹੰਡਾਇਆ ਰਹਿ ਗਿਆ ਦੋ ਕਿਲੋਮੀਟਰ, ਆਪਾਂ ਜਾਵਾਂਗੇ ਗੁਰਦੁਆਰਾ ਅੜੀਸਰ ਸਾਹਿਬ। ਨਾਲ ਵਾਲਾ ਵੀਰ ਵੀ ਆਪਣੇ ਆ ਰਿਹਾ। ਤੇ ਆਪਾਂ ਸਫ਼ਰ ਕਰਦੇ ਕਰਦੇ ਪਹੁੰਚ ਗਏ ਗੁਰਦੁਆਰਾ ਅੜੀਸਰ ਸਾਹਿਬ। ਤੇ ਆਹ ਖੜੀ ਆਪਣੀ ਸਾਈਕਲ ਹੀ। ਆਪਾਂ ਉਰੇ ਸਾਈਕਲ ਤੇ ਆਏ ਹਾਂ ਦੂਜੀ ਵਾਰ, ਤੇ ਤੁਹਾਨੂੰ ਕਰਾਉਂਦੇ ਹਾਂ ਅੱਗੇ ਜਾ ਕੇ ਦਰਸ਼ਨ ਤੇ ਦੱਸ ਰਿਹਾ ਇਹਦਾ ਇਤਿਹਾਸ। ਪੈਡਲ ਮਾਰੋ ਦੁਨੀਆ ਵੇਖੋ ਹੈ, ਸਾਈਕਲ ਤੇ Rajasthan, ਪਿੰਡ jarg, jarg ਦਾ ਮੁੰਡਾ Rajasthan ਦੀ ਰਾਹ, Gagan cycling jarg। ਉਹ ਹੈ ਗੁਰਦੁਆਰਾ ਅੜੀਸਰ ਸਾਹਿਬ। ਲਓ ਜੀ ਮਿੱਤਰੋ, ਆਪਾਂ ਸਫ਼ਰ ਕਰ ਰਹੇ ਹਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ Rajasthan ਦਾ, ਤੇ ਹੁਣੇ ਹੀ ਆਪਾਂ ਅੜੀਸਰ ਸਾਹਿਬ ਮੱਥਾ ਟੇਕ ਕੇ ਆਏ ਹਾਂ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਜਿਹਨੂੰ ਤਲਵੰਡੀ ਸਾਬੋ ਵੀ ਕਹਿ ਦਿੰਦੇ ਆ। ਤੇ ਆਪਾਂ ਹੁਣ ਉੱਥੇ ਵੀ ਤੁਹਾਨੂੰ ਕਰਾਉਂਦਾ ਦਰਸ਼ਨ, ਜੁੜੇ ਰਹੋ ਆਪਣੇ ਨਾਲ। ਲਓ ਵੀ ਆਪਾਂ ਪੰਪ ਤੇ ਰੁਕੇ ਜੀ, ਪੰਪ ਤੇ ਰੁਕ ਕੇ ਆਪਾਂ ਹੁਣ ਪੀਣ ਲੱਗਿਆ ਪਾਣੀ, ਤੇ ਸਾਹਮਣੇ ਆਪਾਂ ਵਾਟਰ ਕੂਲਰ ਤੋਂ ਪਾਣੀ ਭਰਿਆ। ਹੁਣ ਆਪਾਂ ਚੱਲੇ। ਲਓ ਜੀ, ਕਹਿੰਦੇ ਜੀ ਆਇਆਂ ਨੂੰ ਮਾਨਸਾ ਦੇ ਵਿੱਚ ਐਂਟਰ ਹੋਣ ਵਾਲੇ ਆਪਾਂ, ਮਾਨਸਾ, ਸਿਰਸਾ, ਸਰਦੂਲਗੜ੍ਹ। ਤੇ ਲਓ ਉਹ ਚੱਲਿਆ ਆਪਣਾ ਸਾਹਮਣੇ ਵਾਲਾ ਵੀਰ ਗੈਰੀ, ਇੱਧਰ ਜਾਂਦੀ ਆ ਆਪਣੀ ਸਾਈਕਲੀ। ਲਓ ਵੀ ਆਪਾਂ ਸੱਤ ਘੰਟੇ ਛਿਆਲੀ ਮਿੰਟ ਦੇ ਵਿੱਚ ਇੱਕ ਸੌ ਇਕੱਤੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਆਪਾਂ ਜਾ ਰਹੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਬਸ ਰਹਿ ਗਿਆ ਆਪਣਾ ਥੋੜਾ ਵੀਹ ਕਿਲੋਮੀਟਰ ਰਹਿ ਗਿਆ, ਔਰ ਡੇਢ ਸੌ ਕਿਲੋਮੀਟਰ ਹੁੰਦਾ ਆਪਾਂ ਨੂੰ jarg ਤੋਂ ਪੈਂਦਾ। ਤੇ ਆਹ ਆਪਣਾ ਹੈਗਾ ਸਾਈਕਲ, ਤੇ ਉਹ ਪਿੱਛੇ ਆ ਰਿਹਾ ਗੈਰੀ ਬਾਈ। ਲਓ ਵੀ ਹਨੂੰਮਾਨਗੜ੍ਹ ਹੈਗਾ ਇੱਕ ਸੌ ਚੌਵੀ ਕਿਲੋਮੀਟਰ, ਡੱਬਵਾਲੀ ਹੈਗਾ ਸੱਤਰ। ਤੇ ਪਹੁੰਚ
In two hundred meters, keep right to stay on National Highway two fifty-four.
ਕਰਨਾ, ਕੋਈ ਚੱਕਰ ਨਹੀਂ, ਹੁਣ ਤਾਂ ਆਪਣੇ ਕੋਲ ਗੇਅਰਾਂ ਵਾਲੀ ਆਪਾਂ ਹੀ ਬਾਹਰ ਕਰ ਦੇਣਾ। ਉਹ ਧੂਆਂ ਜਾਂਚ ਕੇਂਦਰ, ਉਹ ਬਾਈ ਇਸ ਦਾ ਧੂਆਂ ਰਹਿਤਾ। ਆਹ ਬਾਈ ਹੱਥ ਖੜਾ ਕਰਕੇ ਜਾਂਦਾ। ਆਹ ਉਹ ਵਾਲਾ ਪੁਲ ਚੜਨਾ ਆਪਾਂ, ਕਹਿੰਦੇ ਉਹ ਵਾਲਾ ਪੁਲ ਚੜ ਜਾਣਾ ਬਾਈ, ਚੜ ਜਾਣਾ, ਕੋਈ ਚੱਕਰ ਹੀ ਨਹੀਂ। ਕਰਿਆ ਆਪਾਂ ਪੁਲ ਪਾਰ, ਹੁਣ ਆਪਾਂ ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ ਵਾਲੇ ਰੋਡ ਤੇ।
ਦੇਖੋ ਮੌਸਮ। ਸੂਏ ਕੋਲ ਪਾਣੀ ਪੀਣ ਰੁਕੇ ਸੀਗੇ ਤੇ ਆਹ ਦੇਖੋ ਯਾਰ, ਲੋਕ ਨਾ ਬੜੀ ਪਤਾ ਨਹੀਂ ਕੀ ਕੀ ਕਰ ਦਿੰਦੇ ਆ। ਮੈਂ ਜ਼ੂਮ ਕਰਕੇ ਦਿਖਾ ਰਿਹਾ ਤੇ ਉਹ ਫੋਟੋ ਖਿੱਚੀਆਂ ਪਈਆਂ ਨੇ ਆਪਣੀ ਸ਼ੇਰਾਂ ਵਾਲੀ ਮਾਤਾ ਦੀ ਤੇ ਉਧਰ ਹਨੂਮਾਨ ਜੀ ਦੀ। ਤੇ ਬਹੁਤ ਯਾਰ ਗਲਤ ਗੱਲ ਆ ਇਹ ਨਾ, ਇਦਾਂ ਇਹਨਾਂ ਨੂੰ ਅਗਨੀ ਭੇਟ ਕੀਤਾ ਜਾਵੇ ਜਾਂ ਫਿਰ ਇਦਾਂ ਦਾ। ਹੁਣ ਮੈਂ ਖੁਦ ਚੱਕਣ ਵੀ ਨਹੀਂ ਜਾ ਸਕਦਾ ਕਿਉਂਕਿ ਹੈ ਹੀ ਨਹੀਂ ਕੋਈ ਚੱਕਣ ਨੂੰ, ਜਗ੍ਹਾ ਹੀ ਨਹੀਂ ਹੈਗੀ ਸੇਫ। ਨਹੀਂ ਆਪਾਂ ਚੱਲ ਕੱਢ ਵੀ ਦਿੰਦੇ, ਕਿਉਂਕਿ ਸਾਰਾ ਪੱਕਾ ਸੂਆ ਪਲੇਨ ਹੋਇਆ ਆਲੇ ਦੁਆਲੇ, ਵਿੱਚ ਡਿੱਗਣ ਦਾ ਖਤਰਾ ਵੀ ਆ। ਤੇ ਮੈਂ ਡੰਡੇ ਡੁੰਡੇ ਨਾਲ ਦੇਖਿਆ ਲਾ ਕੇ ਤੇ ਉਹ ਸਹੀ ਨਹੀਂ ਆ ਰਹੀ ਆ ਨਾ, ਕੋਈ ਹੈ ਨਹੀਂ ਐਡਾ। ਦੇਖੋ ਸਾਰਾ ਸੂਆ ਪੱਕਾ ਪਿਆ ਤੇ ਯਾਰ ਇਦਾਂ ਨਾ ਕਰਿਆ ਕਰੋ ਹਨਾ। ਦੇਖੋ ਤੇ ਹੁਣ ਯਾਰ ਦੱਸੋ, ਹੁਣ ਮੈਂ ਰਹਿ ਵੀ ਨਹੀਂ ਸਕਦਾ ਕੱਢੇ ਬਿਨਾਂ, ਹੁਣ ਨਿਕਲ ਵੀ ਰਹੀਆਂ, ਉਹ ਗਲਤ ਗੱਲ ਆ ਯਾਰ ਇਹ। ਦੇਖੋ ਆਲੇ ਦੁਆਲੇ ਸਾਰਾ ਪੱਕਾ ਪਿਆ ਤੇ ਅੰਦਰ ਜਾ ਨਹੀਂ ਹੋ ਰਿਹਾ। ਲਓ ਵੀ ਆਪਾਂ ਸਫ਼ਰ ਕਰਦੇ ਕਰਦੇ ਪਹੁੰਚ ਗਏ ਸੀਗੇ ਮੌੜ ਮੰਡੀ ਤੋਂ ਥੋੜ੍ਹਾ ਜਿਹਾ ਅੱਗੇ ਤੇ ਦਮਦਮਾ ਸਾਹਿਬ ਰਹਿ ਗਿਆ ਇੱਥੋਂ ਆਪਣਾ ਸਤਾਰਾਂ ਕੁ ਕਿਲੋਮੀਟਰ ਰਹਿ ਗਿਆ। ਤੇ ਹੁਣ ਆਪਾਂ ਪਾਣੀ ਪੂਣੀ ਪੀ ਕੇ ਤੇ ਥੋੜ੍ਹੇ ਛੋਲੇ ਖਾ ਲਏ। ਤੇ ਆਹ ਸਾਹਮਣੇ ਆਪਣੇ ਇੱਕ ਸੂਆ ਜਾਂਦਾ ਸੀ, ਇਹਦੇ ਵਿੱਚ ਮਤਲਬ ਕਿ ਮਾਤਾ ਦੀ ਫੋਟੋ ਲਾ ਲਓ, ਹਨੂਮਾਨ ਦੀ ਫੋਟੋ ਲਾ ਲਓ, ਵਿੱਚ ਸਿੱਟੀ ਪਈ। ਸ਼ਾਮ ਨੂੰ ਸਾਈਕਲ ਚਲਾਉਣ ਦਾ ਸਵਾਦ ਹੀ ਵੱਖਰਾ। ਸੂਰਜ ਦੇਖੋ ਡੁੱਬ ਰਿਹਾ, ਮਿੱਠਾ ਮਿੱਠਾ ਜਿਹਾ ਨਜ਼ਾਰਾ ਆ ਰਿਹਾ ਪੂਰਾ। ਅੱਠ ਘੰਟੇ ਤੇਈ ਮਿੰਟ ਦੇ ਵਿੱਚ ਇੱਕ ਸੌ ਬਿਆਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਦਮਦਮਾ ਸਾਹਿਬ ਰਹਿ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਰਹਿ ਗਿਆ ਦਸ ਕਿਲੋਮੀਟਰ ਦੂਰ। ਉਧਰ ਸੂਰਜ ਵੀ ਦੇਖੋ ਝਾਤੀਆਂ ਮਾਰ ਰਿਹਾ ਆਪਾਂ ਨੂੰ, ਕਹਿੰਦਾ ਵੀ ਆ ਜਾਓ, ਮੈਂ ਡੁੱਬਣ ਲੱਗਿਆ। ਲੁਕਣ ਮੀਚੀ ਖੇਡਣ ਲੱਗ ਗਿਆ, ਕਦੇ ਲੁਕ ਜਾਂਦਾ ਕਦੇ ਦਿਸਣ ਲੱਗ ਜਾਂਦਾ। ਕੋਈ ਨਹੀਂ ਭਰਾ, ਪਹੁੰਚ ਗਏ। ਤੇ ਉਹ ਆਉਂਦਾ ਪਿੱਛੇ ਆਪਣੇ ਨਾਲ ਵਾਲਾ ਵੀਰ ਗਹਿਰੀ, ਬਹੁਤ ਦੂਰ ਹੋ ਗਿਆ, ਉਹ ਆਉਂਦਾ। ਏਦਾਂ ਦੇਖੋ ਬਾਈ ਪੰਗੇ ਲੈਂਦਾ ਹੋਇਆ। ਤੇ ਲਓ ਵੀ ਆਪਾਂ ਫਾਈਨਲੀ ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ। ਤੇ ਦੇਖ ਸਕਦੇ ਆਪਾਂ ਮੁੜਨਾ ਇੱਧਰ ਨੂੰ, ਚੌਂਕ ਆ ਗਿਆ ਤੇ ਅਕਾਲ ਯੂਨੀਵਰਸਿਟੀ ਵੀ ਇੱਧਰ ਹੀ ਆ, ਉਹ ਇੱਧਰ ਆ ਗਈ, ਇੱਧਰ ਮੂਸਾ ਆ ਗਿਆ, ਮਾਨਸਾ ਮੂਸਾ ਇੱਧਰ ਆ ਗਿਆ। ਤੇ ਆਪਾਂ ਆਹ ਚੌਂਕ ਮੁੜਨਾ ਇੱਧਰ ਨੂੰ, ਇੱਧਰ ਨੂੰ। ਲਓ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ। ਤੇ ਥੋੜਾ ਲੇਟ ਇਸ ਕਰਕੇ ਹੋ ਗਿਆ, ਸਾਨੂੰ ਥੋੜਾ ਰਸਤੇ 'ਤੇ ਕੰਮ ਸੀਗਾ ਤੇ ਅਸੀਂ ਹੁਣ ਪਹੁੰਚ ਗਏ। ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ। ਰੂਮ ਨੰਬਰ ਆਪਣਾ ਹੈਗਾ ਅਠਾਰਾਂ ਤੇ ਆਪਾਂ ਲੈ ਵੀ ਲਿਆ। ਤੇ ਬਾਬਾ ਕਹਿੰਦਾ ਸਾਈਕਲ ਹੀ ਅੰਦਰ ਹੀ ਲਾ ਲਓ, ਤੇ ਆਪਾਂ ਸਾਈਕਲ ਹੀ ਅੰਦਰ ਹੀ ਲਾ ਲਿਆ ਦੋਨੇ। ਉਹ ਬੈਠਾ ਆਪਣਾ ਗੈਰੀ ਬਾਈ ਤੇ ਰੂਮ ਬੜਾ ਪੂਰਾ ਫਸਟ ਕਲਾਸ ਆ। ਲਓ ਵੀ ਆਪਾਂ ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸੀ ਤਲਵੰਡੀ ਸਾਬੋ। ਤੇ ਨਾਈਟ ਕਰਕੇ ਥੋੜੀ ਵੀਡੀਓ ਦੀ ਕਲੈਰਿਟੀ ਸਹੀ ਨਹੀਂ ਲੱਗ ਰਹੀ ਮੈਨੂੰ।
ਦੇਖੋ ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ, ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਤੇ ਗੁਰਦੁਆਰਾ ਸਾਹਿਬ ਇੱਧਰ ਵੀ ਆ ਤੇ ਇੱਧਰ ਤਖਤ ਸ੍ਰੀ ਦਮਦਮਾ ਸਾਹਿਬ ਦਾ ਸੰਖੇਪ ਇਤਿਹਾਸ ਲਿਖਿਆ ਹੋਇਆ। ਇਹ ਪਾਵਨ ਸਥਾਨ ਤਖਤ ਪੰਜ ਤਖਤਾਂ ਵਿੱਚੋਂ ਚੌਥਾ ਤਖਤ ਗਿਣਿਆ ਜਾਂਦਾ ਇਹਨਾਂ ਨੂੰ। ਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਇਸ ਸਮੇਂ ਜਾਬਰ ਹੁਕਮਨਾਮਾ ਦੇ ਖਿਲਾਫ ਜੂਝਦੇ ਹੋਏ ਸਤਾਰਾਂ ਸੌ ਚਾਰ ਈਸਵੀ ਨੂੰ ਆਨੰਦ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕਾਂਗੜਾ, ਸ੍ਰੀ ਮੁਕਤਸਰ ਸਾਹਿਬ, ਲੱਖੀ ਜੰਗਲ, ਪੱਕਾ ਪਰਥਾਲਾ ਆਸਤਾਨਾ ਦੇ ਭਾਗ ਲਾਉਂਦੇ ਹੋਏ ਇਸ ਸਥਾਨ ਤੇ ਸਤਾਰਾਂ ਸੌ ਪੰਜ ਈਸਵੀ ਨੂੰ ਪੁੱਜੇ ਸੀ। ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ।
ਵੀਡੀਓ ਬਣਾਉਣੀ ਦਿੰਦੇ
ਭੋਰਾ ਸਾਹਿਬ, ਇਹ ਪੁਰਾਤਨ ਭੋਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਹੈ। ਇਸ ਭੋਰਾ ਸਾਹਿਬ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਸਿਮਰਨ ਕਰਿਆ ਕਰਦੇ ਹਨ। ਇੱਥੇ ਹੀ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰ ਕੀਤੇ ਜੋ ਚਾਰੇ ਤਖਤਾਂ ਤੇ ਭੇਜੇ ਗਏ ਹਨ। ਇੱਧਰ ਬਾਬਾ ਦੀਪ ਸਿੰਘ ਦਾ ਭੋਰਾ ਸਾਹਿਬ ਤੇ ਲੌਕ ਕਰਿਆ ਹੋਇਆ, ਆਪਾਂ ਸਵੇਰੇ ਦਰਸ਼ਨ ਕਰਾਂਗੇ, ਬੰਦ ਕਰਿਆ ਨਾ ਇਸ ਟਾਈਮ ਇਹਨਾਂ ਨੇ। ਤੇ ਇੱਧਰ ਦੇਖੋ ਤੁਸੀਂ।
ਵੀਡੀਓ ਦੇਖਦੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਮੇਰਾ ਬਲੌਗ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਬਲੌਗ ਦੀ ਕਰਨ ਲੱਗੇ ਸਮਾਪਤੀ ਤੇ ਅਸਲੀ ਸਫ਼ਰ ਆਪਣਾ ਕੱਲ੍ਹ ਨੂੰ ਸ਼ੁਰੂ ਹੋਊਗਾ। ਤੇ ਅੱਜ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਰੁਕੇ ਸੀਗੇ ਤੇ ਬਹੁਤ ਵਧੀਆ ਸਫ਼ਰ ਹੈ। ਆਪਾਂ ਦਰਸ਼ਨ ਕਰੇ, ਦਰਸ਼ਨ ਕਰਕੇ ਤਾਂ ਤੁਹਾਨੂੰ ਪਤਾ ਆਪਣੀ ਸਾਰੀ ਥਕਾਵਟ ਦੂਰ ਲੈ ਜਾਂਦੀ ਆ। ਤੇ ਹੁਣ ਆਪਾਂ ਕਰਦੇ ਹਾਂ ਸੌਣ ਦੀ ਤਿਆਰੀ ਤੇ ਅਸਲੀ ਸਫ਼ਰ ਆਪਣਾ ਕੱਲ੍ਹ ਨੂੰ ਸ਼ੁਰੂ ਹੋਊਗਾ। ਸਵੇਰੇ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੇ ਦੇਗ ਕਰਾ ਕੇ ਤੇ ਆਪਾਂ ਇੱਥੋਂ ਸਫ਼ਰ ਸ਼ੁਰੂ ਕਰਾਂਗੇ Rajasthan ਦੇ ਟਿੱਬਿਆਂ ਵੱਲ ਨੂੰ। Jarg ਦਾ ਮੁੰਡਾ ਜਾਊਗਾ, ਪਹਿਲਾ Jarg ਦਾ ਮਤਲਬ ਕਿ ਆਪਾਂ ਹੋਵਾਂਗੇ। ਮੈਨੂੰ ਮਾਣ ਹੋ ਰਿਹਾ ਆਪਣੇ ਆਪ 'ਤੇ ਅਤੇ ਤੁਹਾਡੇ ਸਾਰਿਆਂ ਦੀ ਸਪੋਰਟ ਅਤੇ ਪਿਆਰ ਨਾਲ ਬਹੁਤ ਹੌਸਲਾ ਮਿਲ ਰਿਹਾ। ਅਤੇ ਆਪਾਂ ਹੋਰ ਵੀ ਪੰਜਾਬ ਦਾ ਤਾਂ ਆਪਣਾ ਹਾਲੇ ਤੱਕ ਪੰਜਾਹ ਪਰਸੈਂਟ ਹੀ ਹੋਇਆ, ਉਹ ਵੀ ਕਰਾਂਗੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਕੁਛ ਹੋਰ ਸੋਚ ਰਹੇ ਹਾਂ, ਜਿਵੇਂ Rajasthan ਹੋ ਗਿਆ ਹੈ ਨਾ, ਯੂਪੀ, ਬਿਹਾਰ, ਆਪਣੇ ਪੰਜਾਬ ਦੇ ਵਿੱਚੋਂ ਤਿੰਨ ਤਖਤ ਆਪਣੇ ਕੰਪਲੀਟ ਹੋ ਗਏ, ਜਿਹੜੇ ਆਪਣੇ ਦੋ ਤਖਤ ਰਹਿ ਗਏ ਆਪਾਂ ਉਹ ਵੀ ਕਰਾਂਗੇ, ਠੀਕ ਹੈ। ਅਤੇ ਬਸ ਜੁੜੇ ਰਹੋ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬਰ ਨਹੀਂ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਅਤੇ ਕੋਈ ਵੀ ਗਲਤੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਕਮੀ ਕਮੀ ਜਿਹੜੀ ਵੀ ਹੁੰਦੀ ਹੈ ਅਤੇ ਜ਼ਰੂਰ ਦੱਸਿਆ ਕਰੋ। Thank you.